3 ਜੂਨ ਨੂੰ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਤੇ ਹਰ ਇੱਕ ਇਤਿਹਾਸਿਕ ਅਸਥਾਨ ਤੇ ਭਾਰਤੀ ਫੌਜ ਪਹੁੰਚ ਚੁੱਕੀ ਸੀ। ਤੋਂ ਪਹਿਲਾਂ ਵੀ 2 ਜੂਨ ਦੀ ਰਾਤ ਨੂੰ ਰੁਕ-ਰੁਕ ਕੇ ਫਾਇਰਿੰਗ ਕੀਤੀ ਜਾ ਰਹੀ ਸੀ। ਇਹ ਫਾਇਰਿੰਗ ਕਿਉਂ ਕੀਤੀ ਜਾ ਰਹੀ ਸੀ? ਤਾਂ ਕਿ ਜਦੋਂ ਗੋਲੀ ਚੱਲੇ ਤੇ ਗੋਲੀ ਦੀ ਰੋਸ਼ਨੀ ਦੇ ਨਾਲ ਫੌਜ ਦੇ ਜਗ੍ਹਾਵਾਂ ਦਾ ਪਤਾ ਲਗਾਇਆ ਜਾ ਸਕੇ ਤੇ ਉਹਨਾਂ ਨੇ ਆਪਣੇ ਮੋਰਚੇ ਕਿੱਥੇ-ਕਿੱਥੇ ਲਗਾਏ ਆ, ਇਹ ਸਭ ਪਤਾ ਲਗਾਇਆ ਜਾ ਸਕੇ। ਲੇਕਿਨ ਸਿੰਘਾਂ ਨੇ ਇੱਥੇ ਥੋੜ੍ਹੀ ਹੁਸ਼ਿਆਰੀ ਵਰਤੀ ਕਿ ਉਹ ਸਮੇਂ ਸਿਰ ਆਪਣੇ ਜਿਹੜੇ ਮੋਰਚੇ ਸੀ, ਉਹਨਾਂ ਨੂੰ ਬਦਲਦੇ ਗਏ। ਤੇ ਦਰਬਾਰ ਸਾਹਿਬ ਦੀਆਂ ਉੱਚੀਆਂ ਇਮਾਰਤਾਂ ਤੇ ਫੌਜ ਨੇ ਆਪਣੇ ਮੋਰਚੇ ਪੱਕੇ ਕਰ ਲਏ ਸੀ। ਜਦੋਂ 3 ਜੂਨ ਦਾ ਦਿਨ ਚੜ੍ਹਦਾ ਆ, ਉਸੇ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਵੀ ਸੀ। ਅੰਮ੍ਰਿਤਸਰ ਸ਼ਹਿਰ ਵਿੱਚ ਕਰਫਿਊ ਲੱਗਾ ਹੋਇਆ ਸੀ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਸੱਚਖੰਡ ਪਹੁੰਚ ਰਹੀਆਂ ਸੀ ਤੇ ਸੰਗਤਾਂ ਦਾ ਇਹ ਇਕੱਠ ਦੇਖ ਕੇ ਕਰਫਿਊ ਦੇ ਵਿੱਚ ਥੋੜ੍ਹੀ ਦੇਰ ਲਈ ਢਿੱਲ ਦਿੱਤੀ ਗਈ, ਜੋ ਕਿ ਸਵੇਰੇ 9 ਵਜੇ ਤੋਂ 11 ਵਜੇ ਦੇ ਵਿੱਚ ਸੀ। 1 ਤੋਂ 2 ਜੂਨ ਦੇ ਵਿੱਚ ਜੋ ਜੋ ਘਟਨਾਵਾਂ ਵਾਪਰ ਰਹੀਆਂ ਸੀ, ਇਸ ਦੀ ਚਰਚਾ।